ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਲੋਕ ਸਭਾ ਦੀਆਂ ਸੰਸਦ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਲ ਹਰਮਿੰਦਰ ਸਿੰਘ ਸੰਧੂ ਮੋਢੇ ਨਾਲ ਮੋਢਾ ਜੋੜ ਕੇ ਖੜਾ ਸੀ। ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਜਦੋਂ ਚੱਬੇਵਾਲ ਦੀ ਜ਼ਿਮਨੀ ਚੋਣ ਆਉਂਦੀ ਆ vidhan sabha ਦੀ, ਤਾਂ ਉਸ ਵਕਤ ਤੁਸੀਂ ਕਹਿੰਦੇ ਹੋ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਸਮੇਤ ਆਮ ਆਦਮੀ ਪਾਰਟੀ ਦੀ ਸਮੁੱਚੀ ਪਾਰਟੀ ਨੇ ਜਿਹੜਾ ਤੁਹਾਡੀ ਪਿੱਠ ਦੇ ਵਿੱਚ ਉਹ ਛੁਰਾ ਮਾਰਿਆ ਸੀ।
ਡਾਕਟਰ ਰਾਜ ਕੁਮਾਰ ਕੋਈ ਰੱਬ ਥੋੜ੍ਹੋ ਆ, ਕੋਈ ਗੱਲ ਨਹੀਂ, ਕਰਾਂਗੇ ਆਪਾਂ ਮੁਕਾਬਲਾ। ਆ ਗਿਆ ਸਤਾਈ, ਦੇਖਾਂਗੇ ਹੁਣ ਜੋ ਵੀ ਇਹਨਾਂ ਦਾ ਤਾਂ ਇਹ ਆ। ਅਸੀਂ ਤਾਂ ਵੀਹ ਸੌ ਸਤਾਈ ਦੇ ਵਿੱਚ, ਬਾਈ ਦੇ ਵਿੱਚ ਵੀ ਤੁਸੀਂ ਦੇਖਿਆ ਸੀ ਵੀ ਆਪਾਂ ਪੂਰਾ ਮੁਕਾਬਲਾ ਕੀਤਾ, ਇਹਨਾਂ ਨੂੰ ਬੜਾ ਹੰਕਾਰ ਸੀ। ਤਾਂ ਰਾਤੋਂ ਰਾਤ ਪਾਰਟੀਆਂ ਬਦਲ ਜਾਂਦੇ, ਹਾਲੇ ਵੀ ਕੋਈ ਪਤਾ ਨਹੀਂ ਇਹਨਾਂ ਦਾ ਵੀ ਇਹਨਾਂ ਨੇ ਕਿਹੜੀ ਪਾਰਟੀ ਦੇ ਵਿੱਚ ਜਾਣਾ ਵਾ। ਬਾਕੀ ਇਹ ਆ ਵੀ ਮੁਕਾਬਲਾ ਉਸ ਲਈ ਦੇਖਾਂਗੇ, ਕਿਉਂਕਿ ਹਾਲੇ ਇਹਨਾਂ ਨੂੰ ਪਾਰਟੀ ਸਿਲੈਕਟ ਕਰ ਲੈਣ ਦਿਓ।
ਅੱਜ ਵੀ ਯਾਦ ਹੈ ਜਦੋਂ ਜ਼ਿਮਨੀ ਚੋਣ ਦਾ ਰਿਜ਼ਲਟ ਆਉਂਦਾ ਹੈ, ਜਦੋਂ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਪੁੱਤ ਜਿੱਤ ਕੇ ਜਾਂਦਾ ਹੈ, ਰੋਡ ਸ਼ੋਅ ਜਾਂਦਾ ਇੱਥੋਂ ਸਪੈਸ਼ਲ ਤੁਹਾਡੇ ਪੈਲਸ ਦੇ ਬਾਹਰ ਰੁਕਦਾ ਹੈ, ਡਾਕਟਰ ਰਾਜਕੁਮਾਰ ਗੀਤ ਗਾਉਂਦੇ ਨੇ ਰਣਜੀਤ ਬਾਵੇ ਦਾ, ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ।
ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦਾ ਸ਼ੇਰ ਮਾਰਨਾ। ਆ ਗਿੱਦੜ ਇੱਕ ਸਾਡੀ ਪਾਰਟੀ 'ਚ ਵੀ ਸੀ, ਜਿਹਨ ਮੁਖਾਲਫਤ ਕੀਤੀ ਸੰਧੂ, harminder sandhu.
ਨਵਾਂ ਵਰ੍ਹਾ ਚੜ੍ਹਦਿਆਂ ਹੀ punjab ਦੀ ਸਿਆਸਤ ਦੇ ਵਿੱਚ ਵੀ ਮਾਹੌਲ ਹੈ ਜਿਹੜਾ ਗਰਮਾ ਚੁੱਕਿਆ ਹੈ, ਕਿਉਂਕਿ ਦੋ ਹਜ਼ਾਰ ਸਤਾਈ ਨੂੰ ਹੁਣ ਕੋਈ ਬਹੁਤਾ ਸਮਾਂ ਨਹੀਂ ਰਹਿ ਚੁੱਕਿਆ। ਦੋ ਹਜ਼ਾਰ ਸਤਾਈ ਦੀਆਂ vidhan sabha ਚੋਣਾਂ ਨੂੰ ਮਹਿਜ਼ ਇੱਕ ਸਾਲ ਦੇ ਕਰੀਬ ਦਾ ਸਮਾਂ ਰਹਿ ਚੁੱਕਿਆ ਤੇ ਉੱਥੇ ਜੇਕਰ ਆਪਾਂ ਚੋਣ ਜ਼ਾਬਤੇ ਦੀ ਗੱਲ ਕਰੀਏ ਤਾਂ ਹੋਰ ਨੌ ਤੋਂ ਦਸ ਮਹੀਨਿਆਂ ਤੱਕ ਹੈ ਜਿਹੜਾ punjab ਭਰ ਦੇ ਵਿੱਚ ਚੋਣ ਜ਼ਾਬਤਾ ਲੱਗ ਜਾਵੇਗਾ। ਤਾਂ ਅੱਜ punjab ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਜਿਹੜੀ ਤੁਹਾਡੇ ਸਾਰਿਆਂ ਦੇ ਨਾਲ ਪਹਿਲਾਂ ਵੀ ਸਾਂਝੀ ਕਰ ਚੁੱਕੇ ਹਾਂ, ਤਸਵੀਰਾਂ ਵੀ ਨਾਲ ਦੇ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ hoshiarpur ਦੇ ਹਲਕਾ ਚੱਬੇਵਾਲ ਦੀਆਂ, ਅੱਜ ਜਿੱਥੇ ਕਿ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਹਰਮਿੰਦਰ ਸਿੰਘ ਸੰਧੂ ਪਾਰਟੀ ਨੂੰ ਅਲਵਿਦਾ ਆਖ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੁੜ ਤੋਂ ਸ਼ਾਮਲ ਹੋਏ ਨੇ। ਮੁੜ ਤੋਂ ਸ਼ਾਮਲ ਹੋਏ ਨੇ ਭਾਵ ਕਿ ਉਹਨਾਂ ਵੱਲੋਂ ਘਰ ਵਾਪਸੀ ਕੀਤੀ ਗਈ ਹੈ, ਕਿਉਂਕਿ ਹਰਮਿੰਦਰ ਸਿੰਘ ਸੰਧੂ ਵੱਲੋਂ ਜਿਹੜੀ ਉਹ ਆਪਣੀ ਸਿਆਸਤ ਦੀ ਸ਼ੁਰੂਆਤ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਜਿਹੜੀ ਉਹ ਕੀਤੀ ਗਈ ਸੀ। ਤਾਂ ਹਰਮਿੰਦਰ ਸਿੰਘ ਸੰਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਬੜੀਆਂ ਉਮੀਦਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਹੋ, ਤਾਂ ਅੱਜ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਕਿ ਹਰਮਿੰਦਰ ਸਿੰਘ ਸੰਧੂ ਜਿਨ੍ਹਾਂ ਨੇ ਘਰ ਘਰ ਜਾ ਕੇ ਅਣਥੱਕ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਲਈ, ਤਾਂ ਅੱਜ ਪਾਰਟੀ ਨੂੰ ਤੁਸੀਂ ਹਮੇਸ਼ਾ ਹਮੇਸ਼ਾ ਲਈ ਜਿਹੜਾ ਅਲਵਿਦਾ ਆਖ ਆਏ ਹੋ ਜੀ, ਕੀ ਕਹਿਣਾ ਚਾਹੁੰਦੇ ਹੋ? ਸੁਖਬੀਰ ਬਾਦਲ ਨੇ ਤੁਹਾਨੂੰ ਖੁਦ ਖੁਦ ਹੈ ਜਿਹੜਾ ਉਹ ਜੁਆਇਨ ਕਰਾਇਆ ਪਾਰਟੀ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਚੇਤਨ ਜੀ ਤੁਹਾਡਾ। ਔਰ ਮੈਨੂੰ ਲੱਗਦਾ ਵੀ ਜਿੰਨੀਆਂ ਗੱਲਾਂ ਤੁਸੀਂ ਕੀਤੀਆਂ, ਇਹ ਪਾਰਟੀ ਮੇਰੀ ਨੂੰ ਇੱਕ ਵੀ ਨਹੀਂ ਦਿਸੀ। ਤੁਸੀਂ ਕਿਹਾ ਵੀ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਮਿਹਨਤ ਕੀਤੀ ਆ ਪਾਰਟੀ ਨੂੰ ਇੱਥੇ ਤੱਕ। ਮਾੜੇ ਟਾਈਮ ਦੇ ਵਿੱਚ ਜਦੋਂ ਕੋਈ ਸਾਡੇ ਕੋਈ ਮੀਟਿੰਗ ਕਰਾ ਕੇ ਨਹੀਂ ਰਾਜੀ ਸੀ, ਕੋਈ ਝੰਡਾ ਫੜ ਕੇ ਨਹੀਂ ਰਾਜੀ ਹੁੰਦਾ ਸੀਗਾ, ਤਾਂ ਉਸ ਵੇਲੇ ਅਸੀਂ ਜਾ ਕੇ ਇਹ ਪਾਰਟੀ ਨੂੰ ਉੱਚਾ ਚੱਕਣ ਦੇ ਲਈ ਕਿ ਆਮ ਆਦਮੀ ਪਾਰਟੀ ਕੁਛ ਨਵਾਂ ਕਰਨ ਆਈ ਆ, ਰੰਗਲਾ punjab ਬਣਾਉਣ ਆਈ ਆ। ਔਰ ਅੱਜ ਅਸੀਂ ਹਾਲਾਤ ਦੇਖੇ ਆ ਵੀ ਇਹਨੂੰ ਛੱਡਣਾ ਹੀ ਠੀਕ ਆ। ਸੋ ਜਿਹੜੀ ਖੇਤਰੀ ਪਾਰਟੀ ਆ, ਉਹ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੱਜ ਉੱਭਰ ਰਿਹਾ, ਤੇ ਮੈਂ ਅੱਜ ਉਹਨਾਂ ਦੇ ਨਾਲ ਉਹਨਾਂ ਪਾਰਟੀ ਜੁਆਇਨ ਕਰਕੇ ਆਇਆ। ਬਹੁਤ ਬਹੁਤ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਦਾ ਔਰ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ।
ਕਹਿ ਸਕਦੇ ਹਾਂ ਕਿ ਪਾਰਟੀ ਹੈ ਜਿਹੜੀ ਆਮ ਆਦਮੀ ਪਾਰਟੀ ਆ, ਉਹ ਸਿਰਫ ਤੇ ਸਿਰਫ ਅੱਜ ਅੱਜ ਦੇ ਸਮੇਂ ਦੇ ਵਿੱਚ ਉਹ ਦਲ ਬਦਲੂਆਂ ਦੀ ਹੋ ਕੇ ਰਹਿ ਗਈ ਹੈ, ਕਿਉਂਕਿ ਆਪਾਂ ਜਲੰਧਰ ਦੀ ਉਦਾਹਰਣ ਦੇਖ ਲਈਏ, ਆਪਾਂ ਚੱਬੇਵਾਲ ਦੀ ਉਦਾਹਰਣ ਦੇਖ ਲਈਏ, ਆਪਾਂ ਆਦਮਪੁਰ ਦੀ ਉਦਾਹਰਣ ਦੇਖ ਲਈਏ, ਤਰਨ ਤਾਰਨ ਦੀ ਉਦਾਹਰਣ ਦੇਖ ਲਈਏ, ਇਸ ਤਰ੍ਹਾਂ ਦੀਆਂ ਮੈਨੂੰ ਲੱਗਦਾ ਕਿ ਸੈਂਕੜੇ ਉਦਾਹਰਣਾਂ ਹੋਣਗੀਆਂ ਜਿਹੜੀਆਂ ਆਪਾਂ ਦੇ ਸਕਦੇ ਕਿ ਪਾਰਟੀ ਦੇ ਵਿੱਚ ਸਿਰਫ ਤੇ ਸਿਰਫ ਜਿਹੜਾ ਦਲ ਬਦਲੂਆਂ ਦਾ ਬੋਲਬਾਲਾ ਅੱਜ ਦੇ ਸਮੇਂ 'ਚ।
ਬਿਲਕੁਲ ਜੀ ਬਿਲਕੁਲ, ਦਲ ਬਦਲੂਆਂ ਦਾ ਬੋਲਬਾਲਾ ਜੀ। ਦੂਸਰੀਆਂ ਪਾਰਟੀਆਂ ਚੋਂ ਲਿਆ ਲਿਆ ਕੇ ਜਿਹੜੇ ਬੰਦੇ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਿਆ ਸੀ, ਦੂਸਰੀਆਂ ਪਾਰਟੀਆਂ ਦੇ ਵਿੱਚੋਂ ਫਿਰ ਜਿਨ੍ਹਾਂ ਦੇ ਨਾਲ ਸਾਡੀ ਹਮੇਸ਼ਾ ਵਿਚਾਰਾਂ ਦੀ ਲੜਾਈ ਰਹੀ ਸੀ, ਉਹਨਾਂ ਨੂੰ ਹੁਣ ਉਹੀ ਚੰਗੇ ਲੱਗਣ ਲੱਗ ਪਏ ਆ। ਜੋ ਅੱਜ ਹਾਲਾਤ ਆ ਔਰ ਅਸੀਂ ਦੇਖ ਰਹੇ ਹਾਂ ਵੀ ਵੀਹ ਸੌ ਸਤਾਈ ਨੇੜੇ ਆ, ਔਰ ਲੋਕੀ ਵੀ ਸੂਝਵਾਨ ਵੋਟਰ ਆ, ਹਲਕਾ ਚੱਬੇਵਾਲ ਦੇ ਸੂਝਵਾਨ ਵੋਟਰ ਸਪੋਰਟਰ ਹੈਗੇ ਆ punjab ਦੇ। ਸੋ ਇਹ ਹੁਣ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਔਰ ਖੇਤਰੀ ਪਾਰਟੀ ਦੇ ਨਾਲ ਹੀ ਜੁੜਨਗੇ।
ਸੰਧੂ ਸਾਹਿਬ, ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਲੋਕ ਸਭਾ ਦੀਆਂ ਸੰਸਦ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਲ ਹਰਮਿੰਦਰ ਸਿੰਘ ਸੰਧੂ ਮੋਢੇ ਨਾਲ ਮੋਢਾ ਜੋੜ ਕੇ ਖੜਾ ਸੀ। ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਜਦੋਂ ਚੱਬੇਵਾਲ ਦੀ ਜ਼ਿਮਨੀ ਚੋਣ ਆਉਂਦੀ ਹੈ vidhan sabha ਦੀ, ਤਾਂ ਉਸ ਵਕਤ ਤੁਸੀਂ ਕਹਿੰਦੇ ਹੋ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਸਮੇਤ ਆਮ ਆਦਮੀ ਪਾਰਟੀ ਦੀ ਸਮੁੱਚੀ ਪਾਰਟੀ ਨੇ ਜਿਹੜਾ ਤੁਹਾਡੀ ਪਿੱਠ ਦੇ ਵਿੱਚ ਉਹ ਛੁਰਾ ਮਾਰਿਆ ਸੀ। ਮਲਾਲ ਹੈ ਕੋਈ ਦਿਲ ਦੇ ਵਿੱਚ? ਚਲੋ ਮਲਾਲ ਤਾਂ ਹੈਗੇ, ਮੈਨੂੰ ਲੱਗਦਾ ਇਹ ਸਵਾਲ ਤੁਹਾਨੂੰ ਪੁੱਛਣਾ ਹੀ ਨਹੀਂ ਚਾਹੀਦਾ। ਫਿਊਚਰ ਦੀ ਹੁਣ ਆਪਾਂ ਗੱਲ ਕਰ ਲਈਏ, ਕਿਉਂਕਿ ਹਲਕਾ ਵਾਸੀਆਂ ਦਾ ਇਹ ਕਹਿਣਾ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਕੋਈ ਹੋਰ ਮੁਕਾਬਲਾ ਨਹੀਂ ਹੈ, ਕੋਈ ਤੋੜ ਨਹੀਂ ਹੈ। ਹਰਮਿੰਦਰ ਸਿੰਘ ਸੰਧੂ ਹੁਣ ਟੱਕਰ ਦੇਗਾ ਜੀ ਡਾਕਟਰ ਰਾਜਕੁਮਾਰ ਨੂੰ?
ਬਿਲਕੁਲ ਜੀ, ਦੇਖੋ ਮੇਰੇ ਤੇ ਆਸ਼ੀਰਵਾਦ ਆ ਸਾਰੀ ਲੀਡਰਸ਼ਿਪ ਦਾ ਸਾਡੀ ਦਾ, ਮੇਰੇ ਸਤਿਕਾਰਯੋਗ ਬਜ਼ੁਰਗ, ਮੇਰੇ ਹਲਕਾ ਵਾਸੀ, ਮੇਰੇ ਪਰਿਵਾਰ ਆ, ਇਹ ਸਾਰੇ ਮਿਹਨਤ ਕਰਾਂਗੇ। ਔਰ ਡਾਕਟਰ ਰਾਜ ਕੁਮਾਰ ਕੋਈ ਰੱਬ ਥੋੜ੍ਹੋ ਆ, ਕੋਈ ਗੱਲ ਨਹੀਂ, ਕਰਾਂਗੇ ਆਪਾਂ। ਮੁਕਾਬਲਾ ਆ ਗਿਆ ਸਤਾਈ, ਦੇਖਾਂਗੇ ਹੁਣ ਜੋ ਵੀ ਇਹਨਾਂ ਦਾ ਤਾਂ ਇਹ ਆ। ਅਸੀਂ ਤਾਂ ਵੀਹ ਸੌ ਸਤਾਈ ਦੇ ਵਿੱਚ, ਬਾਈ ਦੇ ਵਿੱਚ ਵੀ ਤੁਸੀਂ ਦੇਖਿਆ ਸੀ ਵੀ ਆਪਾਂ ਪੂਰਾ ਮੁਕਾਬਲਾ ਕੀਤਾ। ਇਹਨਾਂ ਨੂੰ ਬੜਾ ਹੰਕਾਰ ਸੀ ਵੀ ਸਾਨੂੰ ਜੋ ਵੀ ਆ ਆਪਾਂ ਪਾਰਟੀ ਦੇ ਵਿੱਚ, ਇਹ ਸਾਡੀ ਪਾਰਟੀ ਦੇ ਵਿੱਚ ਉਸ ਵੇਲੇ ਸ਼ਾਮਲ ਹੋ ਗਿਆ ਵੀ ਆਮ ਆਦਮੀ ਪਾਰਟੀ ਜਾਂਦੇ, ਇਹ ਤਾਂ ਰਾਤੋਂ ਰਾਤ ਪਾਰਟੀਆਂ ਬਦਲ ਜਾਂਦੇ। ਹਾਲੇ ਵੀ ਕੋਈ ਪਤਾ ਨਹੀਂ ਇਹਨਾਂ ਦਾ ਵੀ ਇਹਨਾਂ ਨੇ ਕਿਹੜੀ ਪਾਰਟੀ ਦੇ ਵਿੱਚ ਜਾਣਾ ਵਾ। ਬਾਕੀ ਇਹ ਹੈ ਵੀ ਮੁਕਾਬਲਾ ਉਸ ਲਈ ਦੇਖਾਂਗੇ, ਕਿਉਂਕਿ ਹਾਲੇ ਇਹਨਾਂ ਨੂੰ ਪਾਰਟੀ ਸਿਲੈਕਟ ਕਰ ਲੈਣ ਦਿਓ ਵੀ ਕਿਹਦੀ ਜਾਂਦੇ ਆ।
ਕਿਉਂਕਿ ਹੁਣ ਵੀ ਅਜੇ ਵੀ ਅ, ਕੁਝ ਬੰਦੇ ਇੱਥੇ ਖੜੇ ਗੱਲਾਂ ਕਰ ਰਹੇ ਸੀ, ਕਹਿੰਦੇ ਇੱਕ ਦਿਨ ਪਹਿਲਾਂ ਉਹ ਕਰਜ਼ੇ ਦੀ ਪੰਡ ਚੱਕੀ ਫਿਰਦੇ ਸੀਗੇ, ਤਾਂ ਅਗਲੇ ਦਿਨ ਸਵਾ ਕੁ ਨੌ ਵਜੇ ਕਹਿੰਦੇ ਫੋਟੋ ਆ ਜਾਂਦੀ ਹੈ, ਡਾਕਟਰ ਰਾਜਕੁਮਾਰ ਝਾੜੂ ਵਾਲਿਆਂ ਦਾ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਸਾਡੇ ਉਹ ਲੀਡਰ ਵਾ ਜੀ ਜਿਹੜੇ ਰਾਤੋਂ ਰਾਤ ਆਪਣੀ ਮਾਂ ਪਾਰਟੀ ਬਦਲ ਲੈਂਦੇ ਆ, ਤੇ ਉਹ ਵੈਸੇ ਨਹੀਂ ਬਦਲੀ ਗਈ ਸੀ। ਇੱਕ ਜਿਹੜੀ ਮੇਰੀ ਇਲੈਕਸ਼ਨ ਪਟੀਸ਼ਨ ਚੱਲ ਰਹੀ ਆ, ਜਿਹੜੀ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕੀਤੀ ਹੋਵੇ, ਚਾਹੇ ਕਾਂਗਰਸ ਨੇ ਪ੍ਰੈਸ ਕਾਨਫਰੰਸ ਕੀਤੀ ਹੋਵੇ, ਉਹਦੇ ਵਿੱਚ ਜੋ ਸਾਡੇ ਮੈਜਿਸਟਰੇਟ ਡਿਪਟੀ ਕਮਿਸ਼ਨਰ ਸਾਹਿਬ ਨੇ ਜੋ ਰਿਪੋਰਟ ਇੱਕ ਪੇਸ਼ ਕੀਤੀ ਸੀ, ਉਹਦੀ ਸਾਡੀ ਇਲੈਕਸ਼ਨ ਪਟੀਸ਼ਨ ਚੱਲ ਰਹੀ ਆ। ਉਹਦੇ ਕਰਕੇ ਉਹ ਵੀਹ ਸੌ ਬਾਈ ਦੀਆਂ ਜੋ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਜਿਹੜੇ ਉਹਨਾਂ ਨੇ ਇੱਕ ਫੇਕ ਸੈਂਕਸ਼ਨ ਲੈਟਰ ਵੰਡੇ ਗਏ ਸੀ ਉਹਨਾਂ ਦੇ ਸਾਈਨਾਂ ਵਾਲੇ, ਔਰ ਡੀਸੀ ਸਾਹਿਬ ਨੇ।
ਕਿਹੜਾ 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 ਮਾਮਲਾ ਜੀ ਉਹ? ਹਾਂ ਬਿਲਕੁਲ, ਉਹ ਅਦਾਰਾ hoshiarpur news ਵੱਲੋਂ ਸਭ ਤੋਂ ਪਹਿਲਾਂ ਮੁੱਦਾ ਜਿਹੜਾ ਚੱਕਿਆ ਗਿਆ ਸੀਗਾ, ਤੁਹਾਨੂੰ ਵੀ ਯਾਦ ਹੋਊਗਾ ਜੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਤੁਸੀਂ ਤਾਂ ਫਿਰ ਕੱਲੀ ਕੱਲੀ ਗੱਲ ਐਨ ਪੋਤੜੇ ਫਰੋਲੇ ਸੀਗੇ, ਤੇ ਬਸ ਉਹ ਹੁਣ ਵੀ ਚੱਲ ਰਹੀ ਆ, ਤੇ ਛੇਤੀ ਹੀ ਦੁਬਾਰਾ ਪ੍ਰੈਸ ਕਾਨਫਰੰਸ ਵੀ ਕਰਾਂਗੇ ਉਹਦੇ ਤੇ ਛੇਤੀ।
ਆਖ ਆ- ਆਖਰੀ ਸਵਾਲ ਹੈ ਜੀ, ਅੱਜ ਵੀ ਯਾਦ ਹੈ ਜਦੋਂ ਜ਼ਿਮਨੀ ਚੋਣ ਦਾ ਰਿਜ਼ਲਟ ਆਉਂਦਾ ਹੈ, ਜਦੋਂ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਪੁੱਤ ਜਿੱਤ ਕੇ ਜਾਂਦਾ ਹੈ, ਰੋਡ ਸ਼ੋਅ ਜਾਂਦਾ ਇੱਥੋਂ ਸਪੈਸ਼ਲ ਤੁਹਾਡੇ ਪੈਲਸ ਦੇ ਬਾਹਰ ਰੁਕਦਾ ਹੈ, ਡਾਕਟਰ ਰਾਜਕੁਮਾਰ ਗੀਤ ਗਾਉਂਦੇ ਨੇ ਰਣਜੀਤ ਬਾਵੇ ਦਾ, ਗਿੱਦੜਾ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ। ਉਸ ਤੋਂ- ਇਸ ਤਰ੍ਹਾਂ ਦਾ ਤੰਜ਼ ਤੁਹਾਡੇ ਤੇ ਕੱਸਿਆ ਗਿਆ ਸੀ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਵੀਡੀਓ ਵਾਇਰਲ ਵੀ ਹੋਈ ਸੀ, ਪਰ ਉਸ ਵਕਤ ਤੁਹਾਡੇ ਵੱਲੋਂ ਕੋਈ ਵੀ ਰਿਐਕਸ਼ਨ ਨਹੀਂ ਕੀਤਾ ਗਿਆ ਸੀਗਾ। ਕੀ ਕਹਿਣਾ ਚਾਹੁੰਦੇ ਹੋ ਫਿਰ ਅੱਜ?
ਅਸੀਂ ਉਹਦਾ ਜਵਾਬ ਆਪਣੇ ਕੰਮ ਨਾਲ ਦੇਵਾਂਗੇ, ਆਪਣੀ ਮਿਹਨਤ ਨਾਲ ਦੇਵਾਂਗੇ। ਇਹ ਜਿਹੜਾ ਹੰਕਾਰ ਦਿਮਾਗ ਤੇ ਚੜ੍ਹਿਆ ਵਾ, ਕੋਈ ਗੱਲ ਨਹੀਂ, ਉਹ ਹੌਲੀ ਹੌਲੀ, ਮੈਂ ਤਾਂ ਕਹਿੰਦਾ ਵੀ ਆ ਆ ਰਿਹਾ ਟਾਈਮ, ਹੋਰ ਦਸ ਮਹੀਨੇ ਆ, ਤੇ ਉਹ ਆਪਾਂ ਬਿਲਕੁਲ ਠੀਕ ਹੋ ਜਾਊਗਾ ਜੀ। ਉਹਦਾ ਜਵਾਬ ਆਪਾਂ ਉਸੇ ਉਸੇ ਚੌਂਕ 'ਚ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਰਦਾਰ harminder sandhu, ਜੋ ਕਿ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਅ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਅੱਜ ਜ਼ਰੂਰ ਅ, ਜ਼ਿਆਦਾ ਨਹੀਂ, ਆਪਾਂ ਥੋੜਾ ਬਹੁਤਾ ਕਹਿ ਸਕਦੇ ਹਾਂ, ਥੋੜਾ ਬਹੁਤਾ ਜ਼ਰੂਰ ਵਰੇ ਨੇ, ਤੇ ਇੱਥੋਂ ਤੱਕ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਲੋਕ ਆ ਜਿਹੜਾ ਇਹਨਾਂ ਦੇ ਹੰਕਾਰ ਦਾ ਜਵਾਬ ਆ ਜਿਹੜਾ ਉਹ ਜ਼ਰੂਰ ਦੇਣਗੇ।